ਇਹ ਇਹਨੇ ਮੇਰੇ ਨਾਲ ਕਲਾਨੌਰ ਕੀਤਾ ਸੀ, ਤਾਂ ਮੈਂ ਉੱਥੇ ਐਸਪੀ ਸਾਹਿਬ ਨੂੰ ਕਹਿਤਾ ਸੀ, ਮੈਂ ਕਿਹਾ ਪੰਜ ਮਿੰਟ ਚ ਇਹਨੂੰ ਕਹ ਚੱਲ ਜਾ, ਨਹੀਂ ਤੇ ਐਸੋ ਇਹੋ ਜਿਹਾ ਢੇੜ ਦਾਂਗੇ ਜੱਟ ਯਾਦ ਕਰੇਗਾ ਕਿਤੇ। ਸਮਝਦਾ ਕੀ ਆਪਣੇ ਆਪ ਨੂੰ ਬਦਮਾਸ਼ ਬਣਿਆ ਇਹ? ਗੁੰਡਾ ਕਰਦਾ, ਗੁੰਡਾਗਰਦੀ ਕਰਦਾ ਇਲਾਕੇ 'ਚ। ਇਹਦੀ ਬ/ਦਮਾਸ਼ੀ ਕੱਢਣੀ ਆ ਇਹਦੀ ਹੁਣ ਅਸੀਂ। ਇਹ ਬਣਿਆ ਕੀ ਫਿਰਦਾ ਆਪਣੇ ਆਪ 'ਚ? ਇਹ ਲੋਕਾਂ ਦੇ ਨਿਆਣੇ ਮਰਾਉਣ ਨੂੰ ਤੁਰਿਆ ਫਿਰਦਾ ਸੜਕਾਂ ਤੇ।
ਇੱਕ ਉਹ ਜੱਟ ਦੀ ਮੁੱਛ ਵਾਲੀ ਗੱਲ ਕੀਤੀ ਸੀ, ਉਹ ਕੋਈ ਦ- ਦੱਸ ਦਿਓ।
ਜੱਟ ਦੀ ਮੁੱਛ ਆ, ਨਿੰਬੂ ਖਲੋਂਦਾ ਜੱਟ ਦੀ ਮੁੱਛ ਤੇ। ਆ ਉਹਦੀ ਦੇਖ ਲਓ ਕਿੱਥੇ ਆ।
ਪਰ ਹੁਣ ਉਹ ਜਾ ਚੁੱਕੇ, ਤੁਸੀਂ ਵੀ ਜਾ ਰਹੇ ਹੋ?
ਤੁਸੀਂ ਤੁਸੀਂ ਜਾ ਰਹੇ ਜੀ ਹੁਣ ਫਿਰ?
ਮੈਂ ਉਹਦੇ ਮਗਰ ਹੀ ਅੱਜ, ਮੈਂ ਜਾਣਾ ਨਹੀਂਗਾ, ਉਹਦੇ ਮਗਰ ਹੀ ਅੱਜ ਮੈਂ। ਉਹ ਜਾ, ਉਹਨੂੰ ਕਹ ਕਿੱਥੇ ਚੱਲ।
ਛੇ ਵਜੇ ਤੱਕ ਦੁਬਾਰਾ ਇਹੋ ਜਿਹੀ ਤਸਵੀਰ ਦੇਖਣ ਨੂੰ ਮਿਲ ਸਕਦੀ?
ਉਹ ਬੜੀਆਂ ਮਿਲਣਗੀਆਂ ਤਸਵੀਰਾਂ, ਸ਼ਾਮ ਤੱਕ ਤਸਵੀਰਾਂ ਲਾਓ ਜਿੰਨੀਆਂ ਜੀ ਕਰਦਾ, ਆਜੋ।
ਬਿਲਕੁਲ, ਬੜੇ ਮਜ਼ਾਕੀਆ ਅੰਦਾਜ਼ ਦੇ ਵਿੱਚ।
ਉਹ ਮੈਂ ਜੇ ਮੇਰੀ ਮਰਜ਼ੀ, ਮੈਂ ਭਾਵੇਂ ਜਾਵਾਂ ਭਾਵੇਂ ਨਾ ਜਾਵਾਂ, ਮੈਂ ਕਿਸੇ ਦੇ ਬੰਦਸ਼ ਚ ਵਾਂ? ਮੇਰੀ ਮਰਜ਼ੀ ਆ ਮੈਂ ਜਾਵਾਂ, ਮੇਰੀ ਮਰਜ਼ੀ ਨਾ ਜਾਵਾਂ।
ਬੈਠੇ ਉਹਨਾਂ ਕਰਕੇ ਬੈਠੇ।
ਬੈਠਾ।
ਹੁਣ ਚੱਲੇ ਹੋ ਵੋਟ ਪਾਉਣ?
ਵੋਟ ਪਾਵਾਂਗੇ ਆਪਣੀ, ਕਿਉਂ ਨਹੀਂ ਜਾਵਾਂਗੇ? ਮੇਰਾ ਪਰਿਵਾਰ ਵੇਟ ਕਰ ਰਿਹਾ ਵੋਟ ਦੀ। ਹੁਣ ਮੈਂ ਚੱਲਿਆ ਆਪਣੀ ਵੋਟ ਪਾਉਣ।
ਓਵਰਆਲ ਹਲਕੇ ਦੀ ਕੀ ਅਹ, ਜਿਹੜੀ ਆ ਉਹ ਰਿਪੋਰਟ ਆ ਰਹੀ ਹੈ ਜੀ? ਸ਼ਾਂਤਮਈ ਚੱਲ ਰਿਹਾ ਕੰਮ?
ਬਿਲਕੁਲ ਸ਼ਾਂਤਮਈ, ਲੋਕ ਸ਼ਾਂਤ ਨੇ।
ਲੀਡਰ ਗਰਮ ਨੇ?
ਲੀਡਰ ਗਰਮ ਨੇ, ਸਾਰਾ ਕਸੂਰ ਹੀ ਲੀਡਰਾਂ ਦਾ। ਜਾਂ ਲੀਡਰ ਸਿਆਣੇ ਹੋ ਜਾਣ ਤਾਂ ਲੋੜ ਹੀ ਕੋਈ ਨਹੀਂ।
ਤੀਜਾ ਲੀਡਰ ਨਹੀਂ ਲੱਭਣਾ, ਦੋਨੇ ਗਰਮ ਨੇ।
ਤੀਜਾ ਰੁੱਡ ਚ ਵੜ ਗਿਆ।
ਕਿਵੇਂ ਦੇਖਦੇ ਹੋ ਗੁਰਦੀਪ ਜੀ, ਇਸ ਵਾਰ ਪਹਿਲਾਂ ਤਾਂ ਲੀਡ ਬਹੁਤ ਘੱਟ ਸੀਗੀ ਬਾਈ ਦੇ ਨਤੀਜਿਆਂ ਦੀ, ਪਰ ਐਰਕੀ ਗੱਲ ਕਰੀਏ ਤਾਂ ਐਰਕੀ ਕਿਵੇਂ ਦੇਖਦੇ ਹੋ?
ਚੌਵੀ ਤੇ ਨਹੀਂ ਵੇਖੇ ਨਤੀਜੇ? ਤੁਹਾਨੂੰ ਬਾਈ ਚੇਤੇ ਆਉਂਦੀ, ਚੌਵੀ ਵੀ ਚੇਤੇ ਕਰਿਆ ਕਰੋ। ਮੈਂ ਤੀਜੀ ਇਲੈਕਸ਼ਨ ਦੋ ਸਾਲ ਚ ਲੜਿਆ ਇਹ ਬੰਦੇ ਨਾਲ। ਆਪਣੇ ਆਪ ਨੂੰ ਮੁੱਖ ਮੰਤਰੀ ਨਾਲ ਆਮ ਵਰਕਰ ਲੜਾਈ ਲੜਿਆ। ਇੱਕ ਬੰਨੇ ਆਪਣੇ ਆਪ ਨੂੰ ਮੁੱਖ ਮੰਤਰੀ ਕਹਾਉਂਦਾ, ਦੂਜੇ ਬੰਨੇ ਆਮ ਵਰਕਰ ਆ। ਇੱਕ ਵਰਕ ਵਰਕਰ ਚ ਤੇ ਮੁੱਖ ਮੰਤਰੀ ਦੀ ਲੜਾਈ ਹੈ ਡੇਰਾ ਬਾਬਾ ਨਾਨਕ ਚ।
ਤੇ ਲੋਕ ਐਰਕੀ ਕਿੰਨਾ ਕੁ ਵਿਸ਼ਵਾਸ ਕਰਨਗੇ, ਕਿਵੇਂ ਦੇਖਦੇ ਹੋ ਤੁਸੀਂ? ਵਿਚਰੇ ਹੋ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਮੁੱਖ ਮੰਤਰੀ ਵੀ ਆਏ ਸੀ।
ਇਹ ਇਹ ਆ ਜਿਹੜੇ ਪਿੰਡ ਚ ਆਇਆ, ਇਹ ਪੱਚੀ ਸਾਲ ਦਾ ਇਤਿਹਾਸ ਹੈ। ਇਹ ਪੱਚੀ ਸਾਲ ਤੋਂ ਇਹ ਪਿੰਡ ਚੋਂ ਤਿੰਨ ਸੌ ਤੋਂ ਚਾਰ ਸੌ ਵੋਟ ਤੇ ਹਾਰ ਕੇ ਜਾਂਦਾ ਰਿਹਾ। ਐਰਕਾ ਪੰਜ ਸੌ ਵੋਟ ਤੇ ਇਹ ਪਿੰਡ ਚੋਂ ਨੇ ਹਾਰ ਕੇ ਜਾਣਾ। ਇਹ ਰਿਜ਼ਲਟ ਚ ਬਣੂਗਾ, ਪੰਜ ਸੌ ਵੋਟ ਤੇ ਹਾਰ ਗਿਆ ਇਸੇ ਪਿੰਡ ਚੋਂ ਹੀ।
ਤਾਂ ਐਰਕੀ ਜਦੋਂ ਬੂਥਾਂ ਤੇ ਆਮ ਹੀ ਗੱਲਬਾਤ ਹੋ ਜਾਂਦੀ ਹੈ, ਪਰ ਇੱਥੇ ਕਿਹਾ ਜਾ ਰਿਹਾ ਕਿ ਜਿਵੇਂ ਤੁਸੀਂ ਵੀ ਕਿਹਾ ਕਿ ਬਦਮਾਸ਼ੀ ਬਹੁਤ ਹੈ ਕਹਿੰਦੇ ਰੰਧਾਵੇ ਦੀ, ਸੁਣਨ ਨੂੰ ਮਿਲਦੀ ਹੈ।
ਇਹ ਬਦਮਾਸ਼ੀ ਕੱਢਣ ਬਦਮਾਸ਼ੀ ਕੱਢਣ ਵਾਸਤੇ ਤਾਂ ਰੱਬ ਨੇ ਮੈਨੂੰ ਭੇਜਿਆ। ਜਦੋਂ ਪ੍ਰਮਾਤਮਾ ਕਿ- ਕਿਸੇ ਦਾ ਖ- ਅੰਤ ਕਰਨਾ ਹੁੰਦਾ ਨਾ, ਉਹ ਬੰਦਾ ਹੀ ਭੇਜਦਾ ਹੁੰਦਾ। ਉਹ ਪ੍ਰਮਾਤਮਾ ਚਾਹਵੇ ਤਾਂ ਹਾਥੀ ਨੂੰ ਕੀੜੀ ਕੋ ਮਰਵਾ ਸਕਦਾ। ਇੱਕ ਬੰਨੇ ਹਾਥੀ ਆ, ਇੱਕ ਬੰਨੇ ਕੀੜੀ ਆ। ਇਹ ਹੋਣਾ ਹੁਣ ਇੱਥੇ।
ਅੱਛਾ, ਪੁਲਿਸ ਦੇ ਨਾਲ ਗੱਲਬਾਤ ਕੀਤੀ ਹੈ ਕਿ ਅ, ਕੋਈ ਸਮਝੌਤਾ ਵਗੈਰਾ, ਕੋਈ ਸਹਿਮਤੀ ਬਣੀ ਹੈ, ਕੀ ਹੋਇਆ ਕੀ ਨਹੀਂ?
ਪੁਲਿਸ ਲਾਅ ਐਂਡ ਆਰਡਰ ਨੂੰ ਦੇਖ ਰਹੀ ਹੈ। ਪੁਲਿਸ ਆ ਪੰਜਾਬ ਪੁਲਿਸ ਦੀ ਬੜੀ, ਪੁਲਿਸ ਦਾ ਵਰਲਡ ਚ ਨਾਮ ਹੈ, ਠੀਕ ਹੈ ਜੀ। ਇਹ ਸਾਡੇ ਭਰਾ ਸਤਿਕਾਰਯੋਗ ਨੇ, ਬੜੇ ਅੱਛੇ ਢੰਗ ਨਾਲ ਜਿਹੜਾ ਇਹ ਡੇਰਾ ਬਾਬਾ ਨਾਨਕ ਦੇ ਲਾਅ ਐਂਡ ਆਰਡਰ ਨੂੰ ਮੇਨਟੇਨੈਂਸ ਕਰ ਰਹੇ ਨੇ।
ਤਾਂ ਸ਼ੁਕਰੀਆ ਅ, ਗੁਰਦੀਪ ਜੀ। ਤਾਂ ਗੁਰਦੀਪ ਜੀ ਹੁਣਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਹਾਲਾਂਕਿ ਦੋਵਾਂ ਧਿਰਾਂ ਦੇ ਵਿਚਾਲੇ ਅ, ਬੂਥਾਂ ਤੇ ਇੱਥੇ ਝੜਪ ਹੋਈ ਹੈ। ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਕਿ ਅ, ਕੀ ਹੋਇਆ ਕੀ ਨਹੀਂ, ਉਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ ਕਿ ਕੀ ਕਹਿਣਾ ਹੈ।
ਚੋਣ ਚੋਣ ਪ੍ਰਕਿਰਿਆ ਤੇ ਕੋਈ ਅਸਰ ਤਾਂ ਨਹੀਂ ਪਿਆ?
ਨਹੀਂ ਜੀ, ਕਿਤੇ ਕੋਈ ਕੋਈ ਚੋਣ ਪ੍ਰਕਿਰਿਆ ਤੇ ਕੋਈ ਅਸਰ ਨਹੀਂ ਹੈ, ਬਿਲਕੁਲ ਪੀਸਫੁਲ ਹੈ, ਤੁਹਾਡੇ ਸਾਹਮਣੇ ਹੈ। ਅਸੀਂ ਪੋਲਿੰਗ ਬੂਥ ਤੋਂ ਕਿੰਨੀ ਦੂਰ ਖੜੇ ਹਾਂ।
ਸਰ, ਉਹ ਗੱਡੀ ਗੱਡੀ ਲ- ਕਬਜ਼ੇ ਚ ਲਈ ਹੈ ਜੀ, ਗੱਡੀ ਦਾ ਜ਼ਿਕਰ ਹੈ।
ਜੀ, ਅਸੀਂ ਕਰ ਰਹੇ ਹਾਂ, ਉਹਦਾ ਉਹਦਾ ਅਸੀਂ ਵੈਰੀਫਾਈ ਕਰਕੇ ਕਾਰਵਾਈ ਕਰਾਂਗੇ।
ਮਾਹੌਲ ਦਾ ਇਸ ਤਰ੍ਹਾਂ ਦੇ ਹਾਲਾਤ ਕੀ ਨੇ ਹੁਣ ਇਸ ਵਕਤ?
ਸਾਰਾ ਕੁਝ ਪੀਸਫੁਲ ਹੈ। ਡੇਰਾ ਅ, ਇੱਥੇ ਇੱਥੇ ਵੀ ਪੀਸਫੁਲ ਹੈ, ਬਾਕੀ ਡੇਰੇ ਅ, ਬਾਬਾ ਨਾਨਕ ਦੇ ਵਿੱਚ ਵੀ ਸਾਰਾ ਕੁਝ ਪੀਸਫੁਲ ਚੱਲ ਰਿਹਾ। ਸਾਡੀ ਫੋਰਸ ਪੱਕਾ ਲੱਗੀ ਹੋਈ, ਸਾਰੇ ਪੋਲਿੰਗ ਸਟੇਸ਼ਨ ਤੇ ਲੱਗੀ ਹੋਈ ਹੈ। ਰਿਜ਼ਰਵ ਜਿਹੜੀ ਫੋਰਸਸ ਨੇ ਉਹ ਵੀ ਨੇ, ਪੈਟਰੋਲਿੰਗ ਪੂਰੀ ਚੱਲਦੀ ਨੇ। ਤੁਹਾਡੇ ਸਾਹਮਣੇ ਹੈ ਕਿ ਅਸੀਂ ਸਾਰਾ ਪੀਸਫੁਲ।
ਤਣਾਅਪੂਰਨ ਬਣਨਾ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਹੈ, ਵੋਟਰਸ ਦੀ ਕੀ ਅਪੀਲ ਕਰਨੀ ਚਾਹੋਗੇ?
ਨਹੀਂ ਨਹੀਂ, ਵੋਟਰਸ ਨੂੰ ਅਸੀਂ ਇਹ ਮੈਂ ਤੁਹਾਡੇ ਰਾਹੀਂ ਵੋਟਰਸ ਨੂੰ ਦੱਸਣਾ ਚਾਹੁੰਦਾ, ਤੁਸੀਂ ਇੱਕ ਵਾਰੀ ਸਾਰੇ ਵੋਟਰਸ ਨੂੰ ਫੋਰਸ ਦਿਖਾਓ ਕਿ ਕਿੰਨੀ ਫੋਰਸ ਸਾਡੀ ਡਿਪਲੋਇਡ ਹੈ। ਕਿਸੇ ਨੂੰ ਨਹੀਂ ਕੋਈ ਅਸਰ ਨਹੀਂ ਹੋਇਆ। ਅਸੀਂ ਪੋਲਿੰਗ ਬੂਥ ਤੋਂ ਕਿੰਨੀ ਦੂਰੀ ਤੇ ਖੜੇ ਹਾਂ ਤੇ ਹੁਣ ਜੀ ਉਹਨੂੰ ਵੈਰੀਫਾਈ ਕਰਕੇ ਅਸੀਂ ਕਾਰਵਾਈ ਕਰਾਂਗੇ।
ਸਰ, ਜਿਹੜਾ ਬੰਦਾ tarn taran ਦਾ ਹਿਰਾਸਤ ਚ ਲਿਆ ਸੀ, ਪਤਾ ਲੱਗਿਆ ਕੀ ਕਰਨਾ
ਕਿੰਨੇ ਕਿੰਨੇ ਗ੍ਰਿਫਤਾਰ ਕਿੰਨੇ
ਜੀ, ਵੈਰੀਫਾਈ ਕਰ ਰਹੇ ਹਾਂ ਉਸ ਮਸਲੇ ਨੂੰ ਸਾਰਾ।
ਇਸ ਲੱਗੇ?
ਅਸੀਂ ਪਹਿਲਾਂ ਲਾਅ ਐਂਡ ਆਰਡਰ ਮੇਨਟੇਨ ਕਰ
ਦੋਵਾਂ ਧਿਰਾਂ ਦੇ ਵਿਚਾਲੇ ਹੋ ਗਈ ਸਹਿਮਤੀ, ਕੀ ਹੋਇਆ?
ਕਰ ਲਿਆ ਬਸ, ਠੀਕ ਹੈ।
ਤਾਂ ਅ, ਬਿਲਕੁਲ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫੋਰਸ ਤੁਸੀਂ ਬਕਾਇਦਾ ਦੇਖ ਸਕਦੇ ਹੋ। ਇੱਧਰ ਗੁਰਦੀਪ ਰੰਧਾਵਾ ਹੁਣੀ ਜਾ ਰਹੇ ਨੇ, ਆਪਣੀ ਵੋਟ ਜਿਹੜੀ ਹੈ ਉਹ ਪਾਉਣਗੇ। ਅ, ਸੋ ਇੱਥੇ ਪਹੁੰਚੇ ਸੀ, ਦੋਨੋਂ ਆਹਮਣੇ ਸਾਹਮਣੇ ਸੀਗੇ ਧਿਰਾਂ, ਇੱਕ ਪਾਸੇ ਸੁਖਜਿੰਦਰ ਸਿੰਘ ਰੰਧਾਵਾ, ਦੂਜੇ ਪਾਸੇ ਗੁਰਦੀਪ ਰੰਧਾਵਾ ਹੁਣੀ ਹੈ। ਤਾਂ ਇਹ ਤਸਵੀਰ ਦਿਖਾ ਰਹੇ ਹਾਂ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਭ ਕੁਝ ਕੰਟਰੋਲ ਦੇ ਵਿੱਚ ਹੈ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਵੀ ਹੈ ਉਹ ਕੰਟਰੋਲ ਦੇ ਵਿੱਚ ਹੈ, ਤਾਂ ਇਦਾਂ ਦੀ ਕੋਈ ਵੀ ਸਥਿਤੀ ਜਿਹੜੀ ਹੈ ਉਹ ਨਹੀਂ ਬਣਨ ਦਿੱਤੀ ਜਾਵੇਗੀ। ਵੋਟਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਪੀਸਫੁਲੀ ਤੁਸੀਂ ਆਪਣੀ ਵੋਟ ਜਿਹੜੀ ਹੈ ਉਹ ਕਾਸਟ ਕਰ ਸਕਦੇ ਹੋ। ਇੱਧਰ ਵੀ ਮੈਂ ਕਹਿੰਦਾ ਦਿਖਾ ਦਿਓ। ਹਾਲਾਂਕਿ ਜਦੋਂ ਇਹ ਝੜਪ ਹੁੰਦੀ ਹੈ ਪੋਲਿੰਗ ਬੂਥ ਤੇ, ਇਹ ਜਿਹੜੇ ਬੂਥ ਲਾਏ ਹੁੰਦੇ ਆ, ਇਹ ਉੱਥੇ ਝੜਪ ਹੋਈ ਹੈ ਦੋਵਾਂ ਧਿਰਾਂ ਦੇ ਵਿਚਾਲੇ, ਆਪ ਦੇ ਵਿੱਚ ਤੇ ਕਾਂਗਰਸ ਦੇ ਅ, ਵਿੱਚ, ਤਾਂ ਉਸ ਤੋਂ ਬਾਅਦ ਹੀ ਇਹ ਮਾਮਲਾ ਭਖਿਆ। ਗੱਡੀ ਦੀ ਵੀ ਗੱਲ ਇੱਥੇ ਕੀਤੀ ਜਾ ਰਹੀ ਹੈ, ਉਹ ਗੱਡੀ ਪੁਲਿਸ ਨੇ ਬਰਾਮਦ ਕਰ ਲਈ ਹੈ ਤੇ ਉਸ ਤੋਂ ਬਾਅਦ ਇਹ ਤਸਵੀਰ ਦਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਪ੍ਰਸ਼ਾਸਨ ਜਿਹੜਾ ਆ ਅ, ਉਹ ਪਹੁੰਚਿਆ ਹੋਇਆ। ਹਾਲਾਂਕਿ ਸਾਰਾ ਕੁਝ ਕੰਟਰੋਲ ਦੇ ਵਿੱਚ ਕਰ ਲਿਆ ਗਿਆ। ਪੁਲਿਸ ਦਾ ਕਹਿਣਾ ਹੈ ਪੀਸਫੁਲੀ ਇੱਥੇ ਅਸੀਂ ਅ, ਜਿਹੜੀ VOTING ਹੈ ਉਹ ਕਰਵਾ ਰਹੇ ਹਾਂ ਬੂਥਾਂ ਦੇ ਉੱਪਰ। ਤਾਂ ਇਹ ਤਸਵੀਰ ਤੁਹਾਡੇ ਨਾਲ ਅ, ਸਾਂਝੀ ਕਰ ਰਹੇ ਹਾਂ। ਡੇਰਾ ਪਠਾਣਾ ਪਿੰਡ ਦੇ ਵਿੱਚ ਇਹ ਅ, ਬੂਥਾਂ ਦੇ ਉੱਪਰ ਦੋ ਧਿਰਾਂ ਦੇ ਵਿਚਾਲੇ ਝੜਪ ਹੋਈ ਸੀ, ਉਸ ਤੋਂ ਬਾਅਦ ਦੋਨੇ ਧਿਰਾਂ ਆਹਮੋ ਸਾਹਮਣੇ ਹੋਈਆਂ। ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਵੀ, ਉਹ ਵੀ ਇੱਥੇ ਪਹੁੰਚ ਗਏ, ਸੁਖਜਿੰਦਰ ਸਿੰਘ ਰੰਧਾਵਾ ਹੁਣੀ ਵੀ ਇੱਥੇ ਪਹੁੰਚ ਜਾਂਦੇ ਨੇ। ਦੋਵਾਂ ਧਿਰਾਂ ਦੇ ਵਿਚਾਲੇ ਅ, ਇੱਥੇ ਜਿਹੜੀ ਗੱਲਬਾਤ ਹੁੰਦੀ ਹੈ, ਕਹਾ ਸੁਣੀ ਹੁੰਦੀ ਹੈ ਬੂਥ ਨੂੰ ਲੈ ਕੇ, ਤੇ ਪਰ ਹੁਣ ਅ, ਇੱਥੇ ਪੀਸਫੁਲੀ ਹੈ ਸਾਰਾ ਕੰਮ ਕਿਉਂਕਿ ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਹੈ ਵੱਡੀ ਗਿਣਤੀ ਦੇ ਵਿੱਚ। ਤਾਂ ਪਲ ਪਲ ਦੀਆਂ ਤਸਵੀਰਾਂ ਅ, ਤੁਹਾਨੂੰ ਅੱਜ ਦਿਖਾਉਂਦੇ ਰਵਾਂਗੇ। ਹੌਟ ਸੀਟ ਹੈ ਡੇਰਾ ਬਾਬਾ ਨਾਨਕ, ਤਾਂ ਇਹ ਤਸਵੀਰ ਵੀ ਤੁਸੀਂ ਦੇਖ ਸਕੇ ਹੋ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਡੇਰਾ ਬਾਬਾ ਨਾਨਕ।